ਗੁਰੂ ਅੰਗਦ ਸਾਹਿਬ ਮਹਾਰਾਜ ਨਾ ਜੀ ਗੋਇੰਦਵਾਲ ਗੁਰੂ ਅਮਰਦਾਸ ਸੇਵਾ ਕਰ ਰਹੇ ਨੇ। ਗੁਰੂ ਅੰਗਦ ਸਾਹਿਬ, ਕਿਉਂਕਿ ਯਾਦ ਰੱਖੋ ਸੇਵਾ ਉਦੋਂ ਸ਼ੁਰੂ ਕਰ ਦਿੱਤੀ ਸੀ। ਗੁਰੂ ਅੰਗਦ ਸਾਹਿਬ ਖਡੂਰ ਆ ਗਏ, ਜਿਨ੍ਹਾਂ ਬਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਕਿਹਾ, ਫੇਰ ਵਸਾਇਆ ਫੇਰੂ ਆਣ ਸਤਿਗੁਰ ਖਡੂਰ। ਖਡੂਰ ਵਸਾਇਆ। ਖਡੂਰ ਤਾਂ ਪਹਿਲਾਂ ਹੀ ਵਸਿਆ ਸੀ ਜੀ, ਖਡੂਰ ਸ਼ਹਿਰ ਪਹਿਲਾਂ ਵੀ ਹੈ, ਪਰ ਜਿਹੜਾ ਇੱਥੇ ਸ਼ਬਦ ਵਸਾਇਆ, ਫੇਰ ਵਸਾਇਆ ਫੇਰੂ ਆਣ ਸਤਿਗੁਰੂ ਖਡੂਰ, ਉਦੋਂ ਵਸੋਂ ਦੇ ਬੰਦਿਆਂ ਦੀ ਵਸੋਂ ਤੌਰ ਤੇ ਵਸਦਾ ਸੀ। ਹੁਣ ਗੁਰੂ ਨਾਨਕ ਸਾਹਿਬ ਦੇ ਘਰ ਦੀ ਰੂਹਾਨੀਅਤ ਕਰਕੇ ਵਸਣ ਲੱਗਾ। ਕਿਉਂ? ਜਪ ਤਪ ਸੰਜਮ ਨਾਲ ਤੁਧ ਹੋਰ ਮੁੱਚ ਗਰੂਰ। ਖਡੂਰ ਸਾਹਿਬ ਮਹਾਰਾਜ ਆ ਗਏ ਕਰਤਾਰਪੁਰ ਤੋਂ, ਗੁਰਿਆਈ ਮਿਲ ਗਈ ਤੇ ਮਾਤਾ ਖੀਵੀ ਜੀ ਘਰ ਨੇ। ਗਿਆਨੀ ਗਿਆਨ ਸਿੰਘ ਲਿਖਦੇ ਨੇ, ਮਾਤਾ ਜੀ ਨੇ ਪੁੱਛਿਆ, ਆ ਗਏ ਵਾਪਸ? ਪਰ ਬੈਰਾਗ ਵੀ ਸਨ, ਬਿਰਹਾ ਵੀ ਸਨ। ਆ ਗਏ ਜੀ? ਆ ਗਏ ਆ। ਕੀ ਲੈ ਕੇ ਆਏ ਹੋ? ਕਹਿੰਦੇ ਨੇ ਗੁਰੂ ਨਾਨਕ ਨੂੰ ਲੈ ਕੇ ਆ ਗਿਆ। ਕਿਉਂਕਿ ਜੋਤ ਸਮਾਣੀ ਜੋਤ ਮੈਂ ਆਪ ਆਪੈ ਸੇਤੀ ਮੈਂ ਕਿਉਂ, ਗੁਰੂ ਨਾਨਕ ਸਾਹਿਬ ਨੂੰ ਲੈ ਕੇ ਆਇਆ। ਅੱਗੋਂ ਹੱਸ ਕੇ ਮਾਤਾ ਜੀ ਕਹਿੰਦੇ, ਮੇਰੇ ਕੀ ਲਈ ਕੀ ਦਿੱਤਾ? ਕਹਿਣ ਲੱਗੇ, ਭਗਵਾਨ ਨੇ ਮੈਨੂੰ ਸ਼ਬਦ ਦੀ ਖੱਟੀ ਦਾ ਖਜ਼ਾਨਾ ਦੇ ਦਿੱਤਾ, ਕੁੰਜੀ ਦੇ ਦਿੱਤੀ, ਤੇਰੇ ਲਈ ਲੰਗਰ ਦਾ ਕਰਸ਼ਾ ਦੇ ਦਿੱਤਾ। ਤੁਸੀਂ ਲੰਗਰ 'ਚ ਸੇਵਾ ਕਰਨੀ ਹੈ। ਤੇ ਸੱਚੀ ਮੁੱਚੀ ਗੁਰਬਾਣੀ ਨੇ ਦੋਨੋਂ ਗੱਲਾਂ ਕਹੀਆਂ ਨੇ। ਲੰਗਰ ਚੱਲੈ ਗੁਰ ਸ਼ਬਦ ਹਰ ਤੋਟ ਨਾ ਆਵੀ ਖੱਟੀਐ। ਸ਼ਬਦ ਦਾ ਲੰਗਰ ਚੱਲਦਾ ਜਿਹੜਾ ਵੰਡਦੇ ਨੇ ਗੁਰੂ ਅੰਗਦ ਸਾਹਿਬ ਜੀ। ਦੂਜੇ ਪਾਸੇ ਦੂਜਾ ਲੰਗਰ ਹੈ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਆ ਰਸ ਅੰਮ੍ਰਿਤ ਖੀਰ ਕਿਆਲੀ। ਮਾਤਾ ਖੀਵੀ ਜੀ ਲੰਗਰ ਵੰਡ ਰਿਹਾ, ਖੀਰ ਬਣ ਰਹੀ ਹੈ ਤੇ ਦੁੱਧ ਜਿਹੜਾ ਚੌਧਰੀ ਤਖਤ ਮਲ ਰੋਜ਼ ਭੇਜਦਾ ਹੈ। ਲੰਗਰ ਸ਼ੁਰੂ ਹੋਣ ਲੱਗ ਪਿਆ। ਬੇਨਤੀ ਸੁਣਿਓ, ਆਪਾਂ ਇਸੇ ਵਿਸ਼ੇ ਤੇ ਆਉਣਾ, ਜਦੋਂ ਕਿਰਪਾ ਹੋ ਜਾਏ ਨਾ, ਪੰਡਤਾਈ ਰੁੜ ਜਾਂਦੀ ਹੈ, ਤਤ ਗਿਆਨ ਹੁੰਦਾ ਹੈ। ਦੂਰੋਂ ਦੂਰੋਂ ਸੰਗਤਾਂ ਆਉਣ ਲੱਗ ਪਈਆਂ, ਜੋਗੀ ਵੀ ਆਏ। ਸਭ ਦੇ ਮਨ ਚ ਆਇਆ ਵੀ ਆਖਰ ਗੁਰੂ ਨਾਨਕ ਸਾਹਿਬ ਆਪਣੀ ਜਗ੍ਹਾ ਤੇ ਕਿਹਨੂੰ ਬਿਠਾ ਕੇ ਗਏ ਆ। ਜੋਗੀ ਵੀ ਆਏ, ਉਹਨਾਂ ਨੇ ਵੀ ਦਰਸ਼ਨ ਕੀਤੇ। ਇਹ ਵੀ ਸੱਚ, ਉਹਨਾਂ ਪੁੱਛਿਆ ਕਿਹੜੀ ਕਮਾਈ ਕੀਤੀ, ਪੁੱਤਰਾਂ ਦੀ ਥਾਂ ਤੁਹਾਨੂੰ ਚੁਣਿਆ ਗਿਆ। ਮਹਾਰਾਜ ਜੀ ਨੇ ਉੱਤਰ ਦਿੱਤਾ, ਕਹਿਣ ਲੱਗੇ ਬੱਚਾ ਡਿੱਗਾ ਸੀ ਦਲਦਲ 'ਚ ਤੇ ਬਾਹਾਂ ਉਲਾਰ ਕੇ ਕਹਿ ਰਿਹਾ ਸੀ ਮੈਨੂੰ ਕੱਢ ਲਓ। ਲੰਘਣ ਵਾਲੇ ਰਾਹੀ ਦੇ ਮਨ 'ਚ ਤਰਸ ਆਇਆ, ਬਾਹੋਂ ਚੁੱਕ ਕੇ ਬਾਹਰ ਕੱਢਿਆ, ਇਸ਼ਨਾਨ ਕਰਾਇਆ, ਕੱਪੜੇ ਪਵਾਏ, ਆਪਣੀ ਮੰਜੀ ਤੇ ਬਹਾ ਦਿੱਤਾ। ਜੋਗੀ ਜੀ ਇਹ ਦੱਸੋ ਬੱਚੇ ਦੀ ਕਮਾਈ ਹੈ ਕਿ ਕੱਢਣ ਵਾਲੇ ਦੀ ਕਿਰਪਾ ਹੈ? ਤੁਸੀਂ ਪੁੱਛਦੇ ਹੋ ਕਿਹੜੀ ਕਮਾਈ ਕੀਤੀ? ਕਮਾਈ ਨਹੀਂ ਕੀਤੀ, ਕਿਰਪਾ ਦੀ ਘਾਲ ਘਾਲੀ। ਇਹ ਬੇਨਤੀ ਜੀ, ਕਿਰਪਾ ਦੀ ਘਾਲ ਘਾਲੀ।
ਇੱਥੇ ਮਹਾਰਾਜ ਸਵੇਰੇ ਸ਼ਾਮ ਲੰਗਰ ਸਜਦੇ ਨੇ। ਸਤਿਗੁਰੂ ਆਪ ਬੱਚਿਆਂ ਨੂੰ ਗੁਰਮੁਖੀ ਪੜ੍ਹਾਉਂਦੇ ਨੇ। ਮੈਂ ਫਿਰ ਬੇਨਤੀ ਕਰਾਂਗਾ, ਮੈਂ ਹੋਕਾ ਜ਼ਰੂਰ ਦੇਣਾ, ਮੈਂ ਰੋਜ਼ ਦੇ ਰਿਹਾ, ਹਰ ਗੁਰਦੁਆਰੇ ਦੇ ਰਿਹਾ। ਆ ਗੁਰੂ ਸਾਹਿਬ ਦਾ ਗੁਰਿਆਈ ਦਿਹਾੜਾ ਆ ਰਿਹਾ, ਮੇਰੇ ਖਿਆਲ ਪੰਦਰਾਂ ਨੂੰ ਆ ਹੀ ਆਉਣਾ। ਗੁਰਮੁਖੀ ਦਿਵਸ ਦੇ ਵਿੱਚ ਗੱਲ ਸ਼ੁਰੂ ਤਾਂ ਕਰੋ ਪਿਆਰਿਓ, ਹਰ ਗੁਰਦੁਆਰੇ ਦੇ ਵਿੱਚ ਗੁਰਮੁਖੀ ਦੇ ਫੱਟੀਆਂ ਜ਼ਰੂਰ ਲਾਓ, ਮੇਰੀ ਬੇਨਤੀ ਹੈ। ਬੱਚਿਆਂ ਦੇ ਸਰਾਣੇ ਗੁਰਮੁਖੀ ਲਿਖ ਕੇ ਲਾ ਦਿਓ ਫੋਟੋ, ਘੱਟੋ ਘੱਟ ਕਹਿ ਦਿਓ ਬੱਚਿਆ ਸੌਣ ਲੱਗੇ ਇੱਕ ਵਾਰੀ ਪੈਂਤੀ ਜ਼ਰੂਰ ਪੜ੍ਹ ਲਈ। ਕਿੰਨਾ ਕੁ ਸਮਾਂ ਲੱਗਦਾ ਪੈਂਤੀ ਪੜ੍ਹਦੇ ਆ। ਇਹ ਮਹਾਰਾਜ ਗੁਰੂ ਅੰਗਦ ਸਾਹਿਬ ਬੱਚਿਆਂ ਨੂੰ ਆਪ ਫੱਟੀ ਲਿਖਾਉਂਦੇ ਸਨ। ਇੰਨੀ ਦੇਰ ਨੂੰ ਇੱਕ ਪੰਡਿਤ ਆ ਗਿਆ ਜਿਹਦੇ ਕੋਲ ਗਿਆਨ ਬੜਾ ਸੀ ਜੀ, ਉਹ ਕਿਸੇ ਥਾਂ ਤੇ ਵੀ ਚਰਚਾ ਕਰ ਸਕਦਾ ਸੀ, ਪਰ ਉਹਨੂੰ ਕਿਤੇ ਸੱਟ ਵੱਜ ਚੁੱਕੀ ਸੀ ਅਧਿਆਤਮਿਕਤਾ ਦੀ। ਕਿਸੇ ਨੂੰ ਸੁਣ ਕੇ ਇਹ ਜ਼ਰੂਰ ਚੱਲ ਪਿਆ ਵੀ ਜੋ ਮੈਂ ਬੋਲ ਰਿਹਾ ਆਖਰੀ ਤੱਤ ਇਹ ਨਹੀਂ, ਇਸ ਤੋਂ ਅੱਗੇ ਕੁਝ ਹੈ। ਉਸ ਦੀ ਢੂੰਡ ਕਰਦਾ ਕਰਦਾ ਖਡੂਰ ਸਾਹਿਬ ਪਹੁੰਚ ਗਿਆ। ਖਡੂਰ ਸਾਹਿਬ ਸੰਗਤ 'ਚ ਕੀਰਤਨ ਹੋ ਰਿਹਾ ਹੈ, ਇਸ ਕੀਰਤਨ 'ਚ ਆ ਕੇ ਬੈਠ ਗਿਆ। ਕੀਰਤਨ ਨੇ ਇੰਨਾ ਪ੍ਰਭਾਵ ਪਾਇਆ ਕਿ ਇੱਕੋ ਦਮ ਇਹਦਾ ਮਨ ਉਛਾਲੇ ਖਾ ਕੇ ਫੁਰਨਾ ਬਣਾ ਲਿਆ, ਬਸ ਮੇਰੀ ਮੰਜ਼ਿਲ ਇਹ ਹੈ, ਮੈਂ ਇਸ ਤੋਂ ਅੱਗੇ ਨਹੀਂ ਜਾਣਾ। ਕੀਰਤਨ ਤੋਂ ਬਾਅਦ ਧੰਨ ਗੁਰੂ ਅੰਗਦ ਸਾਹਿਬ ਜੀ ਨੇ ਬਚਨ ਕੀਤੇ। ਗੁਰਮੁਖੋ, ਆਪ ਜੀ ਨੂੰ ਪਤਾ ਹੋਣਾ ਹੈ ਕਿ ਗੁਰੂ ਅੰਗਦ ਸਾਹਿਬ ਜੀ ਦੇ ਸਭ ਤੋਂ ਜ਼ਿਆਦਾ ਜਿਹੜਾ ਜ਼ਿਕਰ ਕੀਤਾ ਹੈ ਅੰਮ੍ਰਿਤ ਦ੍ਰਿਸ਼ਟ ਦਾ ਕੀਤਾ ਹੈ। ਗੁਰੂ ਅੰਗਦ ਸਾਹਿਬ ਤੇ ਗੁਰੂ ਹਰਕ੍ਰਿਸ਼ਨ ਸਾਹਿਬ। ਅਮੈ ਦ੍ਰਿਸ਼ਟ ਸ਼ੁਭ ਕਰੈ ਖਰੈ ਅਗ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਸਦਾ ਸੁਖ ਮਨ ਵਸੈ ਦੁਖ ਸੰਸਾਰਾ ਖੋਵੈ, ਗੁਰ ਨਵਨਿਧ ਆਓ ਜਨਮ ਖਮ ਕਾਲਖ ਧੋਵੈ ਧੋਵੈ। ਸੋ ਕਹੋ ਟਲ ਗੁਰ ਸੇਵੀਐ ਐਨਸ ਸਹਿ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਗੁਰੂ ਅਮਰ ਅੰਗਦ ਸਾਹਿਬ ਦੇ ਬਾਰੇ ਇਹ ਇਹ ਇਕੱਲਾ ਸਾਖੀ ਨਹੀਂ, ਗੁਰਬਾਣੀ ਕਹਿੰਦੀ ਹੈ ਦੁਖੀ ਲੋਕ ਮਹਾਰਾਜ ਦੇ ਬੂਹੇ ਸਾਹਮਣੇ ਬਹਿੰਦੇ ਸਨ, ਜਿਨ੍ਹਾਂ ਤੇ ਅੰਮ੍ਰਿਤ ਦ੍ਰਿਸ਼ਟੀ ਪੈ ਜਾਂਦੀ ਸੀ ਉਹਨਾਂ ਦੇ ਦੁੱਖ ਕੱਟੇ ਜਾਂਦੇ ਸਨ। ਆ ਉਹਨਾਂ ਬਾਰੇ ਹੋਵੇ ਸਿਫਤ ਖਸਮ ਦੀ, ਇਹ ਗੁਰੂ ਅੰਗਦ ਸਾਹਿਬ ਦੇ ਬਾਰੇ ਹੈ। ਨੂਰ ਅਰਸੋਂ ਕੁਰਸੋਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਉਹਨੇ ਬਾਹਰ ਜਦੋਂ ਬੋਲੇ ਮੁਖ ਤੋਂ ਅੰਮ੍ਰਿਤ ਦ੍ਰਿਸ਼ਟੀ ਪਈ, ਉਹਨੇ ਮਨ ਬਣਾ ਲਿਆ ਹੁਣ ਕਿਤੇ ਨਹੀਂ ਜਾਣਾ। ਕੀਰਤਨ ਸੁਣਨਾ, ਬਾਣੀ ਸੁਣਨੀ, ਲੰਗਰ ਛਕਣਾ।
ਅੰਦਰ ਇੱਕ ਹਉਮੈ ਦਾ ਕੀੜਾ ਸੀ, ਇੱਕ ਤੇ ਵਿੱਦਿਆ ਦਾ ਤੇ ਦੂਜਾ ਮੈਂ ਬ੍ਰਾਹਮਣ, ਨਾਮ ਸੀ ਉਹਦਾ ਜੋਧ। ਇੱਕ ਭਾਈ ਜੋਧ ਸਿੱਖ ਹੈ, ਇਹ ਬ੍ਰਾਹਮਣ ਹੈ। ਇਹ ਜੋਧ ਦੇ ਅੰਦਰ ਸੀ। ਲੰਗਰ ਛਕਦਿਆਂ ਛਕਦਿਆਂ ਮਾਤਾ ਖੀਵੀ ਜੀ ਨੂੰ ਦੇਖਿਆ, ਮਾਤਾ ਜੀ ਲੰਗਰ ਪਕਾਣ, ਭਾਂਡੇ ਮਾਂਜਣ, ਤੇ ਮਾਂ ਜੀ ਕੋਲ ਜਾ ਕੇ ਕਹਿੰਦਾ, ਮਾਂ ਜੀ, ਮਾਂ ਮਾਤਾ ਜੀ ਹੱਸ ਕੇ ਕਹਿੰਦੇ, ਦੱਸੋ ਬ੍ਰਾਹਮਣ ਦੇਵਤਾ ਜੀ ਸ਼ਬਦ ਕਿਹਾ। ਕਹਿੰਦਾ, ਮੈਨੂੰ ਲੰਗਰ ਦੀ ਸੇਵਾ ਬਖਸ਼ ਦਿਓ, ਮੈਂ ਸੇਵਾ ਕਰ ਸਕਣਾ? ਮਾਤਾ ਜੀ ਕਹਿੰਦੇ ਨੇ, ਕਿਉਂ ਨਹੀਂ? ਇਹ ਸੁਣ ਚੁੱਕਾ ਹੈ ਵੀ ਜਿੰਨੀ ਸੇਵਾ ਕੋਈ ਕਰਦਾ ਹੈ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ ਗੁਰਮੁਖੋ, ਬਹੁਤ ਕੋਈ ਲੋਕ ਕਹਿੰਦੇ ਆ, ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਕਦੀ ਆਪਣਾ ਈਮਾਨ ਨਾ ਬਦਲਿਓ, ਲੋਕਾਂ ਦੀਆਂ ਜ਼ਬਾਨਾਂ ਜ਼ਰੂਰ ਬਦਲਣਗੀਆਂ। ਜੇ ਜ਼ਬਾਨਾਂ ਵੇਖ ਕੇ ਈਮਾਨ ਬਦਲ ਗਏ ਤੇ ਸਿੱਖੀ ਕਾਹਦੀ ਹੈ? ਉਹਨੇ ਸ਼ੁਰੂ ਕਰ ਦਿੱਤਾ, ਉਹਨੇ ਸਾਰਾ ਲੰਗਰ ਦਾ ਹਿਸਾਬ ਲਿਖਣਾ ਸ਼ੁਰੂ ਕਰਤਾ। ਫਾਲਤੂ ਚੀਜ਼ ਨਹੀਂ ਕੋਈ ਖਰਾਬ ਹੋਣ ਦੇਣੀ, ਆਪਣੇ ਹੱਥੀਂ ਭਾਂਡੇ ਮਾਂਜਣੇ। ਪਤਾ ਨਹੀਂ ਉਹ ਭਾਂਡੇ ਮਾਂਜਦਾ ਦੇਖਿਆ, ਖੁਰਚਾਂ ਮਾਰਦਿਆਂ ਦੇਖਿਆ, ਸਾਰੀ ਰਾਤ ਬਰਤਨ ਧੋਂਦਿਆਂ ਦੇਖਿਆ, ਪਰ ਕਦੀ ਕਿਸੇ ਨੇ ਰੋਟੀ ਖਾਂਦਿਆਂ ਨਹੀਂ ਦੇਖਿਆ। ਪੰਗਤ 'ਚ ਨਹੀਂ ਬੈਠਦਾ, ਪੰਗਤ 'ਚ ਕਦੀ ਨਹੀਂ ਕਿਸੇ ਦੇਖਿਆ। ਤੇ ਮਾਤਾ ਜੀ ਦੇ ਮਨ 'ਚ ਆਉਣਾ ਵੀ ਲੰਗਰ ਤਿਆਰ ਕਰਦਾ, ਪ੍ਰਸ਼ਾਦਾ ਕਿਉਂ ਨਹੀਂ ਛਕਦਾ? ਇਹਨੇ ਕੀ ਕਰਨਾ, ਗੁਰਸਿੱਖਾਂ ਨੂੰ ਪ੍ਰਸ਼ਾਦਾ ਛਕਾ ਕੇ ਜਿਹੜੀਆਂ ਪੱਤਲਾਂ ਬਚਣੀਆਂ ਉਹਨਾਂ ਨੂੰ ਸਾਂਭ ਲੈਣਾ। ਉਹ ਪੱਤਲ, ਇਹ ਮੈਂ ਮੈਂ ਬੇਨਤੀ ਕਰਨ ਲੱਗਾ, ਕੱਲੀ ਹਿਸਟਰੀ ਨਹੀਂ, ਇਹ ਭਾਈ ਸਾਹਿਬ ਦੀ ਬਾਣੀ ਹੈ, ਭਾਈ ਗੁਰਦਾਸ ਸਾਹਿਬ ਦੀ, ਉਹ 'ਚ ਵੀ ਅਰਜ਼ ਕਰਾਂਗਾ। ਪੱਤਲਾਂ ਸਾਂਭ ਲੈਣੀਆਂ, ਜਦੋਂ ਸਾਰੇ ਚਲੇ ਜਾਣੇ ਨਾ, ਫਿਰ ਓਹਲੇ ਹੋ ਕੇ ਉਹਨਾਂ ਪੱਤਲਾਂ ਵਿੱਚੋਂ ਜੇ ਦਾਲ ਲੱਗੀ ਹੋਣੀ, ਰੋਟੀ ਦੇ ਭੋਰੇ ਨਾਲੇ ਖਾਣੇ, ਨਾਲੇ ਕਹਿਣਾ ਉਹ ਜਾਤ ਦੇ ਭੂਤਾ ਨਿਕਲ ਬਾਹਰ, ਤੂੰ ਜੂਠਾ ਤੇ ਜੂਠੇ ਨੂੰ ਜੂਠ ਹੀ ਚਾਹੀਦੀ ਹੁੰਦੀ ਹੈ। ਸਾਰਾ ਦਿਨ ਇੱਕ ਦੋ ਵਾਰੀ ਨੇ ਰਾਤ ਨੂੰ ਖਾਣਾ ਜੀ ਸਾਰੇ ਖਾਈ ਜਾਣ। ਇੱਕ ਦਿਨ ਇੱਕ ਹੋਇਆ, ਮਾਤਾ ਜੀ ਕਿਤੇ ਲੰਗਰ ਚ ਆ ਗਏ ਕਵੇਲੇ, ਇਹ ਓਹਲੇ ਬੈਠਾ ਪੱਤਲਾਂ ਚ ਖਾ ਪਿਆ। ਮਾਤਾ ਜੀ ਨੇ ਕਿਹਾ, ਜੋਧ ਇਹ ਕੀ? ਖੜਾ ਹੋ ਕੇ ਕਹਿੰਦਾ, ਮਾਂ ਮੈਨੂੰ ਰੋਕਿਓ ਨਾ, ਮੈਂ ਅੰਦਰੋਂ ਜੂਠਾ ਹਾਂ, ਜੂਠੇ ਨੂੰ ਸੁੱਚਾ ਭੋਜਨ ਕਿੱਥੇ ਚਾਹੀਦਾ ਹੈ? ਮਾਤਾ ਜੀ ਨੇ ਰੋਕਿਆ, ਨਾ ਕਰ, ਨਹੀਂ ਮੰਨਿਆ। ਕਹਿੰਦਾ ਬਸ ਇਹ ਨਾ ਕਹੋ ਮੈਨੂੰ। ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਸਮਝਾਇਆ, ਇਹ ਨਹੀਂ ਚਾਹੀਦਾ, ਤੂੰ ਕੀ ਕਰ ਰਿਹਾ ਹੈ? ਕਹਿੰਦਾ ਨਹੀਂ ਨਹੀਂ, ਮੇਰੇ ਅੰਦਰ ਹੰਕਾਰ ਹੈ ਜਾਤ ਦਾ, ਮੇਰੇ ਅੰਦਰ ਹੰਕਾਰ ਹੈ ਅੱਖਰਾਂ ਦਾ, ਮੇਰੇ ਅੰਦਰ ਹੰਕਾਰ ਹੈ ਵਿੱਦਿਆ ਦਾ, ਮੈਂ ਸੱਚੀ ਮੁੱਚੀ ਝੂਠਾ ਵਾਂ। ਗੁਰਮੁਖੋ ਬਸ ਇੰਨਾ ਹੀ ਫਰਕ ਜੇ, ਜਦੋਂ ਗਿਆਨੀ ਹੰਕਾਰ ਦੇ ਸਿਖਰ ਤੇ ਜਾਂਦਾ ਉਹ ਕਹਿੰਦਾ ਮੈਂ ਸਭ ਤੋਂ ਸਿਆਣਾ, ਜਦੋਂ ਰੂਹਾਨੀਅਤ ਵਾਲਾ ਹਉਮੈ ਦੇ ਸਿਖਰ ਤੋਂ ਉਤਰਦਾ ਕਹਿੰਦਾ ਮੈਂ ਸਭ ਤੋਂ ਮਾੜਾ, ਮੈਨੂੰ ਕੋਈ ਹਮ ਨਹੀਂ ਚੰਗੇ।
ਬੁਰਾ ਨਹੀਂ ਕੋਈ। ਤੇ ਜਿਹੜਾ ਬੰਦਾ ਹੰਕਾਰ 'ਚ ਕਹਿੰਦਾ ਹਮ ਵੱਡ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬਹਿ ਨਾ ਨਾਸੀ। ਬਾਬਾ ਬੁੱਢਾ ਸਾਹਿਬ ਨੇ ਫਿਰ ਇੱਕ ਦਿਨ ਮਾਤਾ ਜੀ ਨੇ ਗੁਰੂ ਅੰਗਦ ਸਾਹਿਬ ਜੀ ਨੂੰ ਕਿਹਾ, ਸੱਚੇ ਪਾਤਸ਼ਾਹ, ਜੋਧ ਬਹੁਤ ਬਾਣੀ ਪੜ੍ਹਦਾ ਹੈ, ਕਿਸੇ ਨਾਲ ਨਹੀਂ ਬੋਲਦਾ, ਕਦੀ ਲੰਗਰ ਵਿੱਚੋਂ ਕੋਈ ਚੀਜ਼ ਵਿਅਰਥ ਫਾਲਤੂ ਨਹੀਂ ਜਾਣ ਦਿੰਦਾ, ਇੰਨੀ ਸੰਭਾਲ ਕਰਦਾ ਹੈ, ਪਰ ਇੱਕ ਬੇਨਤੀ ਹੈ, ਪੰਗਤ 'ਚ ਲੰਗਰ ਨਹੀਂ ਜੇ ਛਕਦਾ, ਇਹ ਜੂਠੀਆਂ ਪੱਤਲਾਂ 'ਚ ਛਕਦਾ ਹੈ। ਮਹਾਰਾਜ ਸੁਣਿਆ ਤੇ ਮੁਸਕਰਾ ਪਏ। ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਲੰਗਰ 'ਚ ਆਏ, ਆਏ ਤੇ ਆਵਾਜ਼ ਦਿੱਤੀ, ਜੋਧ ਜੀ ਸਤਿਗੁਰੂ, ਤੁਸੀਂ ਲੰਗਰ ਕਿੱਥੋਂ ਛਕਦੇ ਹੋ? ਬੋਲੇ ਨਹੀਂ। ਹਜ਼ੂਰ ਨੇ ਫਿਰ ਕਿਹਾ, ਮੈਨੂੰ ਦੱਸੋ ਭਾਈ ਜੀ ਲੰਗਰ ਕਿੱਥੋਂ ਛਕਦੇ ਹੋ? ਚਰਨ ਪਕੜ ਕੇ ਕਹਿੰਦਾ, ਆਪ ਜੀ ਨੂੰ ਤੇ ਪਤਾ ਹੈ ਸਤਿਗੁਰੂ, ਮੈਂ ਸਿੱਖਾਂ ਦੇ ਸੀਤ ਪ੍ਰਸ਼ਾਦ ਛਕਣਾ ਵਾਂ। ਹਜ਼ੂਰ ਨੇ ਕਿਹਾ, ਨਿਮਰਤਾ ਤੇ ਹੀਣਤਾ ਵਿੱਚ ਫਰਕ ਜਾਣੋ। ਹੁਣ ਤੁਸੀਂ ਨਿਮਰਤਾ 'ਚ ਨਹੀਂ, ਹੁਣ ਹੀਨਤਾ 'ਚ ਡਿੱਗਦੇ ਪਏ ਹੋ। ਗੱਲ ਫਿਰ ਸੁਣਨ ਵਾਲੀ। ਭਾਈ ਜੋਧ, ਨਿਮਰਤਾ ਚਾਹੀਦੀ ਹੈ, ਪਰ ਇੰਨੀ ਨਿਮਰਤਾ ਤੋਂ ਥੱਲੇ ਕਿਤੇ ਡਰ ਡਰ ਕੇ ਹੀਨਤਾ 'ਚ ਨਾ ਡਿੱਗ ਪਿਓ, ਕਿਉਂਕਿ ਹੀਣਤਾ ਜਿਹੜੀ ਉਹ ਸੁਰਤ ਨੂੰ ਢਹਿੰਦੀ ਕਲਾ 'ਚ ਲੈ ਜਾਂਦੀ ਹੈ। ਨਿਮਰਤਾ ਚਾਹੀਦੀ, ਹੀਨਤਾ ਨਹੀਂ। ਇੱਕੋ ਦਮ ਆਵਾਜ਼ ਦਿੱਤੀ ਮਾਤਾ ਖੀਵੀ ਜੀ ਨੂੰ, ਜੀ ਲਿਆਓ, ਅੱਜ ਜੋਧ ਨੂੰ ਮੈਂ ਪ੍ਰਸ਼ਾਦਾ ਆਪਣੇ ਹੱਥਾਂ ਨਾਲ ਛਕਾਵਾਂਗਾ। ਇਤਿਹਾਸ ਕਹਿੰਦਾ ਆ, ਮੈਂ ਤੁਹਾਨੂੰ ਬੇਨਤੀ ਕਰਨ ਲੱਗਾ ਇਤਿਹਾਸ ਨਾਲ ਜੋੜ ਕੇ, ਗਿਆਨ ਸੀ, ਸਾਰੀ ਸਮਝ ਸੀ। ਹਜ਼ੂਰ ਨੇ ਕਿਹਾ ਪ੍ਰਸ਼ਾਦਾ ਲਿਆਓ, ਥਾਲ 'ਚ ਪ੍ਰਸ਼ਾਦਾ ਪਾ ਕੇ ਲਿਆਏ, ਸੰਗਤ ਵੇਖਦੀ ਪਈ ਏ। ਭਾਈ ਜੋਧ ਨੂੰ ਸਾਹਮਣੇ ਬਿਠਾ ਕੇ ਸੱਜੇ ਹੱਥ ਨਾਲ ਬੁਰਕੀ ਤੋੜ ਕੇ ਸਲੂਣੇ ਚ ਲਾ ਕੇ ਉਹਦੇ ਮੂੰਹ 'ਚ ਪਾ ਕੇ ਕਿਹਾ, ਸਿੱਖਾ ਮੁਖ ਖੋਲ। ਮੂੰਹ ਕਾਹਦਾ ਖੋਲਿਆ ਪਿਆਰਿਓ, ਜਦੋਂ ਬੁਰਕੀ ਅੰਦਰ ਗਈ ਉਹਨੇ ਸਿਰ ਝੁਕਾਇਆ। ਧੰਨ ਗੁਰੂ ਅੰਗਦ ਸਾਹਿਬ ਨੇ ਸਿਰ ਤੇ ਹੱਥ ਰੱਖਿਆ ਤੇ ਬ੍ਰਹਮ ਗਿਆਨੀ ਬਣਾ ਦਿੱਤਾ। ਭਾਈ ਸਾਹਿਬ ਨੇ ਲਿਖਿਆ, ਜੋਧ ਰਸੋਈਆ ਦੇਵਤਾ। ਡੇਢ ਤੁਕ ਦਿੱਤੀ ਹੈ ਭਾਈ ਗੁਰਦਾਸ ਸਾਹਿਬ ਨੇ। ਉਂਝ ਮੈਂ ਆਪ ਨੂੰ ਕਿਹਾ ਸੀ ਜਦੋਂ ਨਾਂ ਲਿਖੇ ਅੱਧੀਆਂ ਅੱਧੀਆਂ ਤੁਕਾਂ ਦਿੱਤੀਆਂ ਵੱਡੇ ਵੱਡੇ ਸਿੱਖਾਂ ਨੂੰ, ਬਾਬਾ ਬੁੱਢਾ ਸਾਹਿਬ ਲਈ ਅੱਧੀ ਤੁਕ ਏ। ਉੱਥੇ ਲਿਖਦੇ ਆ, ਜੋਧ ਰਸੋਈਆ ਦੇਵਤਾ ਗੁਰ ਸੇਵਾ ਕਰ ਦੁੱਤਰ ਤਾਰੀ, ਪੂਰੇ ਸਤਿਗੁਰ ਕਿਰਪਾ ਧਾਰੀ। ਕਹਿੰਦੇ ਧੰਨ ਗੁਰੂ ਅੰਗਦ ਸਾਹਿਬ ਜੀ ਨੇ ਮਿਹਰ ਕੀਤੀ, ਮੁਖ 'ਚ ਪ੍ਰਸ਼ਾਦਾ ਪਾਇਆ, ਸਿਰ ਤੇ ਹੱਥ ਰੱਖਿਆ। ਪੜ੍ਹੇ ਲਿਖੇ ਤਾਂ ਕਰਾਮਾਤ ਕਹਿਣਗੇ ਜੀ ਕੀ ਹੋ ਗਿਆ। ਉਹ ਨਹੀਂ ਪਿਆਰਿਓ, ਜਦੋਂ ਗੁਰੂ ਨੇ ਮਿਹਰ ਕੀਤੀ, ਵਿਦਵਾਨ ਪੰਡਤ ਅੰਦਰੋਂ ਵਿੱਦਿਆ ਦੀ ਅਕਲ ਦਾ ਹੰਕਾਰ ਨਿਕਲ ਗਿਆ, ਅੰਦਰ ਰੂਹਾਨੀਅਤ ਦਾ ਤਤ ਗਿਆਨ ਪ੍ਰਗਟ ਹੋ ਗਿਆ। ਮਹਾਰਾਜ ਕਹਿੰਦੇ ਜਦੋਂ ਕਿਰਪਾ ਕਰਦਾ ਵਾਹਿਗੁਰੂ ਦੀ ਮਿਹਰ ਹੁੰਦੀ ਹੈ, ਸੱਚੀ ਮੁੱਚੀ ਤਤ ਗਿਆਨ ਉਹਦੀ ਕਿਰਪਾ ਨਾਲ ਹੈ। ਅਗਲੀ ਗੱਲ ਕਹੀ, ਜੋਧ ਅੱਜ ਤੋਂ ਬਾਅਦ ਜੂਠ ਨਹੀਂ ਖਾਣੀ, ਤੇਰਾ ਹਿਰਦਾ ਭਗਵਾਨ ਨੂੰ ਭੋਗ ਲਵਾਇਆ ਕਰ। ਕਿਹੜਾ ਭੋਗ? ਕਹਿਣ ਲੱਗੇ ਤੇਰੇ ਅੰਦਰ ਬ੍ਰਹਮ ਸਾਖਿਆਤ ਹੋ ਗਿਆ ਹੈ, ਬ੍ਰਹਮ ਨੂੰ ਜੂਠ ਨਹੀਂ ਖਵਾਈ ਦੀ, ਨਾਮ ਦਾ ਭੋਗ ਲਵਾਈਦਾ ਹੁੰਦਾ ਹੈ।